ਅੱਜ ਦਾ ਸਾਡਾ ਹੈਗਾ ਸੀ ਬਹੱਤਰ ਘੰਟੇ ਦਾ ਨੋਟਿਸ ਦੇਣ ਦਾ। ਕਾਰਨ ਬਹੁਤ ਜ਼ਿਆਦਾ ਵੀ ਸੀ। ਇੱਕ ਤਾਂ ਸਾਡਾ ਚਲੋ ਤਨਖਾਹ ਦਾ ਮਸਲਾ ਹੈ, ਜਿਹੜਾ ਤਨਖਾਹ ਸਾਨੂੰ ਆਖਰੀ ਡੇਟਾਂ 'ਤੇ ਮਿਲਦੀ ਆ ਹਰ ਵਾਰੀ। ਉਹ ਗੱਲ ਕਮਿਸ਼ਨਰ ਦੀ ਵੀ ਨਹੀਂ ਆ ਵੀ ਉਹਦਾ ਵੀ ਕਸੂਰ ਨਹੀਂ ਆ। ਜੇ ਸੈਂਟਰ ਸਰਕਾਰ ਜੀ ਐਸ ਟੀ ਭੇਜੇਗੀ ਤਾਂ ਤਨਖਾਹਾਂ ਉਤਰਨਗੀਆਂ। ਸਾਨੂੰ ਇਹ ਸਾਰੀ ਸਮਝ ਹੈਗੀ ਵੀ ਤਨਖਾਹਾਂ ਉਤਰਨਗੀਆਂ। ਅਸੀਂ ਕਹਿੰਦੇ ਹਾਂ ਸਫਾਈ ਅਭਿਆਨ ਸਰਕਾਰ ਪੰਜਾਬ ਨੇ ਚਲਾਇਆ, ਪੰਜਾਬ ਸਰਕਾਰ ਨੇ, ਜਿਹੜਾ ਵੀ ਢੰਗ ਆ ਸਫਾਈ ਅਭਿਆਨ ਦਾ, ਉਹ ਸਫਾਈ ਅਭਿਆਨ ਦਾ ਇਹ ਆ ਵੀ ਛੇ ਵਜੇ ਦੀ ਸਾਡੀ ਹਾਜ਼ਰੀ ਸ਼ੁਰੂ ਹੁੰਦੀ ਆ ਅਤੇ ਐਮ ਐਲ ਏ ਸਾਹਿਬ ਅਸੀਂ ਕਹਿੰਦੇ ਹਾਂ ਵੀ ਅੱਠ ਵਜੇ ਆਉਣ, ਨੌ ਵਜੇ ਆਉਣ, ਸਫਾਈ ਅਭਿਆਨ ਤੋਂ ਕੋਈ ਨਹੀਂ ਭੱਜਦਾ, ਸ਼ਹਿਰ ਸਾਫ਼ ਸੁਥਰਾ ਕਰਨਾ। ਇਹ ਅੱਠ ਇੱਕ ਵਜੇ ਆ ਗਏ, ਬਾਰਾਂ ਵਜੇ ਆ ਗਏ, ਦੋ ਵਜੇ ਆ ਗਏ, ਅਤੇ ਜੇ ਸਾਨੂੰ ਇੰਨੀਆਂ ਤਕਲੀਫਾਂ ਦੇ ਨਾਲ ਸਾਡੇ ਕੋਲ ਕੰਮ ਇੰਨੀ ਧੁੱਪ ਦੇ ਵਿੱਚ, ਇੰਨੀ ਗਰਮੀ 'ਚ ਕਰਦੇ ਹਾਂ ਅਸੀਂ, ਅਤੇ ਜੇ ਸਾਨੂੰ ਤਨਖਾਹ ਨਾ ਮਿਲੇ ਫਿਰ ਸਾਡੇ ਕੋਲ ਮਸ਼ੀਨਰੀ ਹੈ ਨਹੀਂ। ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਇਹਨਾਂ ਨੂੰ ਮਸ਼ੀਨਰੀ ਦੇ, ਇਹਨਾਂ ਦੀ ਲੇਬਰ ਭਰਤੀ ਕਰਨ। ਛਿਆਨਵੇਂ ਦੀ ਭਰਤੀ ਹੋਈ, ਮੁੜ ਕੇ ਕਿਤੇ ਭਰਤੀ ਨਹੀਂ ਹੋਈ। ਔਰ ਛੋਟਾ ਜਿਹਾ ਸ਼ਹਿਰ ਸੀ ਜਦੋਂ ਅਠਾਰਾਂ ਸੌ ਬੰਦਾ ਕੰਮ ਕਰਦਾ ਸੀ ਜਿਹੜਾ ਗੇਟੋਂ ਅੰਦਰ ਅੰਦਰ, ਹੁਣ ਸਾਡੇ ਕੋਲ ਤੇਰਾਂ ਸੌ ਬੰਦਾ ਸਾਰਾ। ਅਤੇ ਇਹ ਕਹਿੰਦੇ ਸ਼ਹਿਰ ਇੱਕੋ ਵਾਰੀ ਸਾਫ਼ ਹੋ ਜੇ, ਸ਼ਹਿਰ ਇੱਕੋ ਵਾਰੀ ਕਿੱਥੋਂ ਸਾਫ਼ ਹੋ ਜਾਏਗਾ? ਜੇ ਸਫਾਈ ਅਭਿਆਨ ਕਰਨਾ ਇਹਨਾਂ ਨੇ ਤਾਂ ਕੋਈ ਢੰਗ ਤਰੀਕੇ ਨਾਲ ਕਰਨ। ਇਹ ਫੋਟੋਆਂ ਲਵਾ ਕੇ ਥੋੜ੍ਹੀ ਸਫਾਈ ਅਭਿਆਨ ਚੱਲ ਜਾਣਾ। ਸਾਡੇ ਜਿਹੜੇ ਬੰਦੇ ਸਵੇਰੇ ਛੇ ਵਜੇ ਆਉਂਦੇ ਆ, ਦੋ ਵਜੇ ਤੱਕ ਕੰਮ ਕਰਦੇ ਆ, ਉਹਨੂੰ ਪਤਾ ਲੱਗਦਾ ਵੀ ਕੰਮ ਹੁੰਦਾ। ਇੱਕ ਇੱਕ ਕਿਲੋਮੀਟਰ ਪਾਉਂਦੇ ਨੇ ਕੰਮ ਇਹਨਾਂ ਨੂੰ, ਸਫਾਈ ਵਾਲਿਆਂ ਨੂੰ, ਅਤੇ ਦਸ ਮਿੰਟ ਸਫਾਈ ਅਭਿਆਨ ਵਾਲੇ ਆਉਂਦੇ ਆ ਲੀਡਰ, ਅਤੇ ਉਹਨਾਂ ਨੇ ਉਸੇ ਵੇਲੇ ਹੀ ਫੋਟੋਆਂ ਲਵਾਉਣੀਆਂ, ਝਾੜੂ ਆਵਾਂ ਖੱਬੇ ਸੱਜੇ ਮਾਰਨਾ। ਮੈਨੂੰ ਦੱਸ ਦਿਓ ਕਿਹੜੇ ਨੂੰ ਝਾੜੂ ਮਾਰਨਾ ਵੀ ਨਹੀਂ ਕਿਸੇ ਨੂੰ ਆਉਂਦਾ। ਉਹ ਇਸ ਕਰਕੇ ਜੇ ਸਾਨੂੰ ਇੰਨਾ ਤੰਗ ਕਰਦੇ ਤਾਂ ਫਿਰ ਅਸੀਂ ਬਹੱਤਰ ਘੰਟੇ ਦਾ ਨੋਟਿਸ ਹੀ ਦੇਣਾ।
ਅੱਜ ਕੀ ਭਰੋਸਾ ਕੀ ਦਿੱਤਾ?
ਅੱਜ ਮੈਂ ਤਾਂ ਇਹੋ ਹੀ ਕਹਾਂਗਾ ਵੀ ਸਾਡੇ ਕਮਿਸ਼ਨਰ ਸਾਹਿਬ ਬੜੇ ਸੂਝਵਾਨ ਅਤੇ ਬੜੇ ਵਧੀਆ ਬੰਦੇ ਨੇ, ਜਿਹੜੇ ਇੱਥੇ ਲੱਗ ਲੱਗੇ ਨੇ, ਉਹਨਾਂ ਨੇ ਬੜੇ ਢੰਗ ਤਰੀਕੇ ਨਾਲ ਸਮਝਾ ਕੇ ਸਾਰਿਆਂ ਨੂੰ ਪੂਰੀ ਤਸੱਲੀ ਕਰਾ ਕੇ ਅਤੇ ਉਹਨਾਂ ਨੇ ਨੋਟਿਸ ਸਾਡਾ ਵਾਪਸ ਕਰਵਾਇਆ। ਹੁਣ ਜਿਹੜੀ ਨੋਟਿਸ ਦੀ ਗੱਲ ਆ, ਕਿੱਥੇ ਇਹਨਾਂ ਦਾ ਸਫਾਈ ਅਭਿਆਨ ਚੱਲ ਰਿਹਾ, ਕਿੱਥੇ ਹੜਤਾਲ ਹੋ ਜਾਏਗੀ, ਤੁਸੀਂ ਮੁਲਾਜ਼ਮਾਂ ਨੂੰ ਇੰਨਾ ਕੁ ਤੰਗ ਕਰੋਗੇ, ਜੇ ਹੜਤਾਲ ਹੋ ਜਾਏਗੀ ਫਿਰ ਤੁਹਾਡਾ ਸਫਾਈ ਅਭਿਆਨ ਕਿੱਥੇ ਕਰੇਗਾ?
ਗੱਲ ਇਹ ਆ ਵੀ ਪਿਆਰ ਨਾਲ ਰਲ ਮਿਲ ਕੇ ਕੰਮ ਹੁੰਦੇ ਨੇ। ਦੇਖੋ, ਉਸੇ ਇਲਾਕੇ 'ਚੋਂ ਹੀ ਐਮ ਐਲ ਏ ਸਾਹਿਬ ਨੇ ਸਾਡੀਆਂ ਵੋਟਾਂ ਲਿੱਤੀਆਂ, ਉਸੇ ਇਲਾਕੇ ਦੇ ਸਾਡੇ ਸਫਾਈ ਸੇਵਕ ਲੱਗੇ ਜਿਹੜੇ ਤੋੜਿਆਂ ਦੇ ਵਿੱਚ ਕੂੜਾ ਪਾ ਰਹੇ ਸੀ। ਜਿਸ ਵੇਲੇ ਐਮ ਐਲ ਏ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਐਮ ਐਲ ਏ ਸਾਹਿਬ, ਤੁਸੀਂ ਆਹ ਤੋੜਿਆਂ ਦੇ ਵਿੱਚ ਕੂੜਾ ਚੁਕਾ ਰਹੇ ਜੇ, ਹੁਣ ਅਸੀਂ ਕੂੜਾ ਮੋਢਿਆਂ 'ਤੇ ਚੁੱਕੀ ਫਿਰਨਾ ਟਰੈਲੀ 'ਤੇ। ਮੈਂ ਕਿਹਾ ਇਹਨਾਂ ਗਰੀਬਾਂ ਨੂੰ ਦੇਖੋ ਤਨਖਾਹ ਵੀ ਨਹੀਂ ਅਜੇ ਮਿਲਦੀ ਤਾਂ ਕਿੱਦਾਂ ਲੱਗੇ ਨੇ। ਅਤੇ ਐਮ ਐਲ ਏ ਸਾਹਿਬ ਭੜਕ ਗਏ ਜੀ, ਲਓ ਜੀ ਵਿਘਨ ਪੈ ਰਿਹਾ, ਤੁਸੀਂ ਇੱਕ ਸਰਕਾਰੀ ਕੰਮ 'ਚ ਵਿਘਨ ਪਾਉਂਦੇ ਜੇ। ਮੈਂ ਕਿਹਾ ਜੀ ਮੈਂ ਵੀ ਸਰਕਾਰੀ ਬੰਦਾ ਲੱਗਾ ਨਾ, ਮੈਂ ਕਿਹੜਾ ਪ੍ਰਾਈਵੇਟ ਲੱਗਾ, ਮੈਂ ਵੀ ਇਸ ਵੇਲੇ ਡਿਊਟੀ ਮਜ਼ਦੂਰ ਹਾਂ। ਕੁਛ ਮੈਂ ਸਾਰੇ ਪੰਜਾਬ ਦੇ ਸਫਾਈ ਸੇਵਕਾਂ ਦਾ ਮੈਂ ਪ੍ਰਧਾਨ ਹਾਂ, ਜਿੰਨੀਆਂ ਕਾਰਪੋਰੇਸ਼ਨਾਂ ਜਿੰਨੀਆਂ ਕਮੇਟੀਆਂ ਦਾ ਮੈਂ ਪ੍ਰਧਾਨ ਹਾਂ। ਮੇਰੀ ਹਰ ਵੇਲੇ ਜ਼ਿੰਮੇਵਾਰੀ ਬਣਦੀ ਆਪਣੇ ਸਮਾਜ ਦੀ ਗੱਲ ਕਰਨੀ, ਜਿਸ ਕਰਕੇ ਐਮ ਐਲ ਏ ਸਾਹਿਬ ਭੜਕ ਪਏ। ਇਸ ਕਰਕੇ ਸਾਨੂੰ ਨੋਟਿਸ ਵੀ ਦੇਣਾ ਪਿਆ ਵੀ ਲਓ ਵੀ ਹੁਣ ਅਸੀਂ ਨੋਟਿਸ ਦੇ ਕੇ ਕੰਮ ਕਰਾਂਗੇ। ਪਰ ਫਿਰ ਵੀ ਮੈਂ ਕਹਿੰਦਾ ਅਸੀਂ ਕਮਿਸ਼ਨਰ ਸਾਹਿਬ ਦੇ ਧੰਨਵਾਦੀ ਹਾਂ ਵੀ ਸ਼ਹਿਰ ਵਾਸੀਆਂ ਨੂੰ ਕਮਿਸ਼ਨਰ ਸਾਹਿਬ ਨੇ ਨੌਬਤ ਨਹੀਂ ਇਹੋ ਜਿਹੀ ਆਉਣ ਦਿੱਤੀ ਵੀ ਜੇ ਸ਼ਹਿਰ ਬੰਦ ਹੋ ਜਾਂਦਾ ਸਫਾਈ ਦੇ ਕੇ। ਅੱਗੇ ਹੀ ਜਲੰਧਰ ਹੜਤਾਲ ਹੋ ਰਹੀ ਆ, ਸਾਰੀਆਂ ਕਮੇਟੀਆਂ 'ਚ ਚੱਲਣ ਡਈ ਦੀ ਆ। ਅਸੀਂ ਕਹਿੰਦੇ ਪਵਿੱਤਰ ਸ਼ਹਿਰ ਆ ਵੀ ਇੱਥੇ ਨਾ ਹੀ ਹੜਤਾਲ ਹੋਵੇ, ਨਾ ਹੀ ਕੋਈ ਇਹੋ ਜਿਹਾ ਕੰਮ ਹੋਵੇ ਜਿਹਦੇ ਸ਼ਹਿਰ ਦੁਖੀ ਹੋ ਜਾਵੇ। ਮੈਂ ਤਾਂ ਕਹਾਂਗਾ ਬਹੁਤ ਵਧੀਆ ਸਮਝਦਾਰੀ ਨਾਲ ਕਮਿਸ਼ਨਰ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਮੋੜਿਆ। ਐਸੋਸੀਏਸ਼ਨ, ਸੈਂਟਰੀ ਇੰਸਪੈਕਟਰ ਐਸੋਸੀਏਸ਼ਨ ਸਾਰੀ ਨਾਲ ਨਾਲ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਸਾਰੇ ਅਹੁਦੇਦਾਰ ਨਾਲ ਸਾਡੇ। ਅਸੀਂ ਫਿਰ ਵੀ ਧੰਨਵਾਦੀ ਹਾਂ ਸ਼ਹਿਰ ਇਹਨਾਂ ਦਾ, ਕਮਿਸ਼ਨਰ ਸਾਹਿਬ ਦਾ, ਜਿਨ੍ਹਾਂ ਨੇ ਬੜੇ ਪਿਆਰ ਮੁਹੱਬਤ ਨਾਲ ਯੂਨੀਅਨ ਨੂੰ ਮੋੜ ਕੇ ਉਹਨਾਂ ਨੇ ਸ਼ਹਿਰ ਦਾ ਸਾਫ ਸੁਥਰਾ ਵਾਤਾਵਰਨ ਦਾ ਵਾਅਦਾ ਕੀਤਾ।